ਇਹ ਜੋ ਤੁਸੀਂ ਟਰੈਕਟਰ ਦੇਖ ਰਹੇ ਹੋ ਜੀ, Farmtrac ਪੰਤਾਲੀ, ਬਹੁਤ ਹੀ ਸਸਤੇ ਰੇਟ ਦੇ ਵਿੱਚ, ਟਰਾਲੀ ਦੇ ਮੁੱਲ ਦੇ ਵਿੱਚ ਟਰੈਕਟਰ ਮਿਲ ਰਿਹਾ ਹੈਗਾ ਤੁਹਾਨੂੰ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਚਾਰੇ ਪਾਸੇ ਫੇਸਬੁੱਕ ਤੇ ਘੁਮਾ ਦਿਓ ਵੀਡੀਓ ਨੂੰ ਜੀ। ਇੱਕ ਲੱਖ ਦਸ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਹੈ ਇਹ। ਟਰੈਕਟਰ ਦਾ ਕੀ ਮਾਡਲ ਹੈ, ਕਿੱਥੇ ਖੜ੍ਹਾ, ਫੋਨ ਨੰਬਰ ਵਗੈਰਾ ਸਾਰਾ ਕੁਝ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ। ਇੱਕ ਨਾ YouTube ਵਾਲੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਵੀਡੀਓ YouTube ਤੇ ਦੇਖ ਰਹੇ ਨੇ, ਕਈ ਵੀਰ ਵੀਡੀਓ ਤਾਂ ਆਪਣੀ ਹਰ ਰੋਜ਼ ਦੇਖਦੇ ਨੇ, ਉਹਨਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਸੋ ਸਾਰੇ ਭਰਾ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ ਜੀ। ਆਪਣੇ ਲੱਖ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਨੇ, ਬਸ ਜਲਦੀ ਜਲਦੀ ਕਰ ਦਿਓ ਪੂਰੇ ਜੀ। ਸੋ ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ, ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਇਸ ਤਰ੍ਹਾਂ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। Farmtrac ਪੰਤਾਲੀ, ਇਹ ਟਰੈਕਟਰ ਉੱਨੀ ਸੌ ਨੜਿਨਵੇਂ ਮਾਡਲ ਹੈ, ਹਰਿਆਣਾ ਨੰਬਰ ਟਰੈਕਟਰ ਹੈ ਤੇ ਪੰਜਾਬ ਦੇ ਵਿੱਚ ਇਹ ਟਰੈਕਟਰ ਨਾਮ ਹੋਇਆ ਹੋਇਆ ਜੀ। ਤੀਹ ਪੈਂਤੀ ਪੈਸੇ ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਹੈ, ਬਾਕੀ ਇੰਜਨ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਬਿਲਕੁਲ ਸੁੱਕਾ ਇੰਜਨ ਪਿਆ, ਕਿਤੇ ਕੋਈ ਲੀਕ ਸ਼ੀਕ ਨਹੀਂ। ਅਗਲੇ ਟਾਇਰ ਹੈਗੇ ਨੇ ਲਗਭਗ ਨੱਬੇ ਪਚਾਨਵੇਂ ਪੈਸੇ, ਮਗਰਲੇ ਟਾਇਰ ਹੈਗੇ ਨੇ ਟਰੈਕਟਰ ਦੇ ਤੀਹ ਪੈਂਤੀ ਪੈਸੇ। ਟਰੈਕਟਰ ਨੂੰ ਇੰਜਨ ਗੇਅਰ ਕੰਨੀਓਂ ਬਿਲਕੁਲ ਸਹੀ ਹੈ, ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਟਰੈਕਟਰ ਦਾ ਵੀਰ ਵੱਲੋਂ ਰੇਟ ਰੱਖਿਆ ਗਿਆ ਜੀ। ਮੌਕੇ 'ਤੇ ਰੇਟ ਘੱਟ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ। ਤੇ ਇਹ ਜਿਹੜਾ ਟਰੈਕਟਰ ਹੈ ਪਿੰਡ ਕੋਟ ਭਾਈ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਸੇਲ ਲਈ ਹੈ। ਜੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਜਿਹੜਾ ਫੋਨ ਨੰਬਰ ਹੈ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਇੱਕ ਲੱਖ ਦਸ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਹੈਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਫੇਸਬੁੱਕ ਗਰੁੱਪਾਂ ਦੇ ਵਿੱਚ ਜੀ। ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਹਾਂ ਘੱਟ ਰੇਟਾਂ ਦੇ ਵਿੱਚ। ਬਸ ਇੰਨੀ ਕੁ ਸਪੋਰਟ ਕਰ ਦਿਆ ਕਰੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ। ਸੋ ਇਹ ਸੀਗੀ ਜੀ ਅੱਜ ਦੀ ਇਹ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਟਰੈਕਟਰ ਦੇ ਨਾਲ। ਵੀਡੀਓ ਦੇਖਣ ਦੇ ਲਈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।